ਹਾਂਜੀ ਫਰੈਂਡ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਕੀ ਹਾਲ ਚਾਲ ਆ ਜੀ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਸੋ ਬਈ ਮੈਂ ਤੁਹਾਡੇ ਕੋਲ ਇੱਕ ਗੱਲ ਕਰਨੀ ਆ, ਠੀਕ ਹੈ। ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾ ਦਾਂ ਕਿ ਮੈਂ ਕੱਲ ਮੈਨੂੰ ਕੀ ਮਿਲਿਆ। ਮੈਂ ਕੱਲ ਕਰਾਇਆ ਕੋਰੀਅਨ ਕਲੀਟਮੈਂਟ, ਠੀਕ ਹੈ, ਤੇ ਆਹ ਮਿਲਿਆ ਮੈਨੂੰ, ਇਹ ਲਾਉਣਾ ਗਾ ਆਪਾਂ ਮੂੰਹ ਤੇ, ਠੀਕ ਹੈ ਜੀ। ਇਹ ਆਪਾਂ ਲਾਉਂਦੇ ਆ। ਇਹ 'ਚ ਤਾਂ ਪਾਣੀ ਜਿਹਾ ਬਾਹਲਾ ਨਹੀਂ ਭਰਿਆ ਪਿਆ ਬੱਬੂ? ਇਹ
ਆ ਕੀ ਲਾਇਆ?
ਇਹ ਲਾਉਂਗੀ ਮੈਂ ਹੁਣ ਮੂੰਹ ਤੇ।
Face mask.
Face mask friend. ਤੇ ਜੇਕਰ ਬਈ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਸੋਹਣੇ ਕਰਿਓ। ਤੇ ਤੁਸੀਂ ਚੁੱਪ ਕਰ ਜਾਓ, ਮੈਂ ਕੋਈ ਗੱਲ ਕਰਨ ਲੱਗੀ ਆ, ਠੀਕ ਆ ਨਾ? ਤੁਸੀਂ ਵਿੱਚ ਤੁਹਾਡੀ ਆਵਾਜ਼ ਨਹੀਂ ਆਣੀ ਚਾਹੀਦੀ, ਮੈਂ ਤੁਹਾਨੂੰ ਇੰਨਾ ਦੱਸਤਾ ਵੀ ਜਿਹੜੇ ਭਾਈ ਕਮੈਂਟ ਕਰਦੇ ਆ, ਮੈਂ ਉਹਨਾਂ ਵਾਸਤੇ ਗੱਲ ਕਰ ਰਹੀ ਆ, ਮੇਰੇ ਭੈਣ ਭਰਾਵਾਂ ਵਾਸਤੇ। ਕਮੈਂਟ ਨਾ ਥੋੜਾ ਜਿਹਾ ਤੁਸੀਂ ਸੋਚ ਸਮਝ ਕੇ ਕਰਿਆ ਕਰੋ ਬਈ, ਠੀਕ ਹੈ। ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਕਿੱਧਰ ਆ ਬੱਬੂ ਇਹਦਾ ਬੂਸਰ?
ਹਾਂ, ਅੱਖਾਂ।
ਅੱਛਾ, ਇਹ ਲਾਉਣਾ ਕਿਵੇਂ ਆ?
ਹਾਂ, ਭੂਤ ਆ ਗਈ।
ਇਹ ਆਪਣੀ ਹੋਇਆ ਕੱਲ ਕੋਰੀਅਲ ਕਲੀਟਮੈਂਟ, ਠੀਕ ਹੈ ਜੀ।
ਨਾ ਬੋਲੋ।
ਤੇ ਇਹ ਉਹਨਾਂ ਨੇ ਕਿਹਾ ਸੀਗਾ ਵੀ ਲਾਉਣਾ ਇਹ ਤੁਸੀਂ ਮੂੰਹ ਤੇ, ਇਹ ਮੈਂ ਲੈਤਾ ਹੁਣ ਲਾ। ਤੇ ਹੁਣ ਮੈਂ ਤੁਹਾਡੇ ਨਾਲ ਕਰਦੀ ਹਾਂ ਇੱਕ ਗੱਲ, ਠੀਕ ਆ। ਆਪਣੇ ਵੀਡੀਓ ਨੂੰ ਲਾਇਕ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ ਤੇ ਸਪੋਰਟ ਕਰਿਓ, ਠੀਕ ਆ। ਮੈਂ ਤਾਂ ਕਹੂੰਗੀ ਵੀ ਸਪੋਰਟ ਕਰਿਓ ਕਰਨੀ, ਠੀਕ ਹੈ। ਜਿਹੜੇ ਤਾਂ ਮੈਨੂੰ ਪਿਆਰ ਕਰਦੇ ਉਹ ਤਾਂ ਆਪਾਂ ਨੂੰ ਸਪੋਰਟ ਕਰਦੇ ਹੀ ਕਰਦੇ ਆ, ਉਹਨਾਂ ਨੂੰ ਤਾਂ ਲਵ you ਆ ਦਿਲ ਟਰੱਕ ਭਰ ਕੇ, ਠੀਕ ਆ ਜੀ। ਬਾਕੀ ਕਈ ਭੈਣ ਭਰਾ ਇਹ ਗੱਲ ਕਹਿ ਰਹੇ ਆ ਕਿ ਵੀ ਤੂੰ ਤਾਂ ਕਹਿੰਦੀ ਸੀ ਵੀ ਮੈਂ ਚੈਨਲ ਛੱਡੂੰਗੀ, ਵੀ ਚੈਨਲ ਮੈਂ ਛੱਡੂੰਗੀ, ਠੀਕ ਹੈ, ਵੀ ਮੈਂ ਨਹੀਂ ਕੰਮ ਕਰਨਾ। ਮੈਂ ਤੁਸੀਂ ਮੇਰੀ ਗੱਲ ਹੀ ਨਹੀਂ ਸੁਣੀ। ਮੈਂ ਉਹਦੇ ਵਿੱਚ ਕੀ ਕਹਿ ਕਿਹਾ ਸੀਗਾ? ਮੈਂ ਉਹਦੇ 'ਚ ਇਹ ਗੱਲ ਕਹੀ ਸੀ ਵੀ ਜੇ ਤੁਸੀਂ ਮੇਰੇ ਬਲੌਗ ਨੂੰ ਪਿਆਰ ਕੀਤਾ, ਰੱਜ ਕੇ ਪਿਆਰ ਕੀਤਾ, ਫੇਰ ਤਾਂ ਆਪਾਂ ਕਰਾਂਗੇ ਆਪਦੇ ਚੈਨਲ ਤੇ ਕੰਮ। ਜੇ ਤੁਸੀਂ ਪਿਆਰ ਨਾ ਕੀਤਾ ਤੇ ਆਪਾਂ ਛੱਡ ਦਾਂਗੇ, ਠੀਕ ਹੈ। ਤੇ ਸੋ ਤੁਸੀਂ ਭੈਣ ਭਰਾਵਾਂ ਨੇ ਪਿਆਰ ਕੀਤਾ ਹੀ ਇੰਨਾ, ਤੁਸੀਂ ਮੈਨੂੰ ਸਪੋਰਟ ਕੀਤੀ ਇੰਨੀ ਕਿ ਮੈਂ ਮਜਬੂਰ ਹੋ ਗਈ ਕਿ ਮੈਂ ਚੈਨਲ ਨਹੀਂ ਛੱਡ ਸਕੀ, ਔਰ ਮੈਂ ਛੱਡਣਾ ਵੀ ਨਹੀਂ ਬਈ। ਮੈਂ ਆਪਦੀ ਮਿਹਨਤ ਕਰਦੀ ਹਾਂ, ਠੀਕ ਹੈ। ਮੈਂ ਆਪਦਾ ਆਪਦਾ ਉਹ ਕਰਦੀ ਹਾਂ, ਠੀਕ ਹੈ। ਮੈਂ ਮਿਹਨਤ ਕਰਕੇ ਇੱਥੋਂ ਤੀਕਰ ਚੈਨਲ ਲਿਆਂਦਾ ਆਪਦਾ, ਹਨਾ। ਚੈਨਲ ਹੀ ਹੁੰਦਾ ਨਾ ਬੱਬੂ?
ਚੈਨਲ।
ਚੈਨਲ।
ਤੇ ਮਿਹਨਤ ਕੀਤੀ ਆਪਦੀ, ਠੀਕ ਹੈ, ਮਾੜਾ ਚੰਗਾ ਵੀ ਕਹਾਇਆ ਬਈ ਦੁਨੀਆ ਤੋਂ, ਠੀਕ ਹੈ। ਤੇ ਮੈਂ ਕਿਉਂ ਛੱਡਾਂ? ਨਾਲੇ ਵੀ ਮੈਂ ਕਿਹੜਾ ਕਿਸੇ ਨੂੰ ਮਾੜਾ ਚੰਗਾ ਬੋਲਦੀ ਹਾਂ, ਹਨਾ? ਤੁਸੀਂ ਕਹਿੰਦੇ ਆ ਵੀ ਤੂੰ ਆਪਦਾ ਵੀ ਤੂੰ ਤਾਂ ਐਂ ਕਹਿੰਦੀ ਸੀ ਤਾਂ ਚੈਨਲ ਛੱਡਾਂਗੇ ਜੀ, ਮੈਂ ਤਾਂ ਕਰਨਾ ਨਹੀਂ ਕੰਮ। ਮੈਂ ਇਹ ਗੱਲ ਕਹੀ ਸੀ, ਤੁਸੀਂ ਫੇਰ ਵੀ ਮੇਰੀ ਗੱਲ ਨਾ ਥੋੜ੍ਹੀ ਜਿਹੀ, ਮੇਰੇ ਕੋਲ ਭੈਣੋ, ਮੇਰੇ ਭਰਾਵੋ, ਮੇਰੇ ਬੱਚਿਓ, ਧਿਆਨ ਨਾਲ ਧਿਆਨ ਦੇਣ ਦੀ ਜ਼ਰੂਰਤ ਆ, ਥੋੜ੍ਹੀ ਜਿਹੀ ਧਿਆਨ ਦੇ ਦਿਓ। ਮੈਂ ਸਿਰਫ ਇਹ ਗੱਲ ਕਹੀ ਸੀ ਵੀ ਜੇ ਮੇਰਾ ਇਹ ਬਲੌਗ ਚੱਲਿਆ, ਨਾ ਚੱਲਿਆ, ਫੇਰ ਨਹੀਂ ਮੈਂ ਕਰਨਾ ਕੰਮ। ਮੈਂ ਕਿਹਾ ਫੇਰ ਮੈਂ ਛੱਡ ਦੂੰਗੀ। ਹੁਣ ਤੁਸੀਂ ਉਸ ਬਲੌਗ ਨੂੰ ਇੰਨਾ ਪਿਆਰ ਦਿੱਤਾ, ਇੰਨਾ, ਮੈਂ ਕਹਿੰਦੀ ਆ ਮੈਂ ਤੁਹਾਡਾ ਸਾਰੀ ਉਮਰ ਦੇਣ ਹੀ ਨਹੀਂ ਦੇ ਸਕਦੀ। ਤੁਸੀਂ ਇੰਨੀ ਮੈਨੂੰ ਸਪੋਰਟ ਕੀਤੀ। ਚਲੋ ਕੋਈ ਗੱਲ ਨਹੀਂ, ਜਿਨ੍ਹਾਂ ਨੇ ਮੈਨੂੰ ਮਾੜਾ ਚੰਗਾ ਵੀ ਕਮੈਂਟਾਂ 'ਚ ਬੋਲਿਆ ਨਾ, ਮੈਂ ਉਹਨਾਂ ਦਾ ਵੀ ਧੰਨਵਾਦ ਹੀ ਕਰਦੀ ਹਾਂ, ਠੀਕ ਹੈ। ਤੇ ਇੱਕ ਦੋ ਭੈਣ ਭਰਾ ਹੈਗੇ ਆ ਵੀ ਜਿਹੜੇ ਜ਼ਿਆਦਾ ਥੋੜ੍ਹੇ ਜਿਹੇ ਆਪਣੇ ਤੋਂ ਉਹ ਕਰਦੇ ਹੈਗੇ। ਹੁਣ ਮੈਨੂੰ ਕਮੈਂਟ ਕੀਤੇ, ਮੈਨੂੰ ਕੋਈ ਗਲਤ ਫਲਤ ਵੀ ਚਲੋ ਕੀਤੇ ਆ, ਤੁਹਾਡਾ ਸਾਰਿਆਂ ਦਾ ਧੰਨਵਾਦ, ਮੈਂ ਮਾੜਾ ਨਹੀਂ ਕਹਿੰਦੀ ਬਈ, ਠੀਕ ਹੈ। ਰਹੀ ਗੱਲ ਤੋਰੀ ਮੂੰਹੇ ਦੀ, ਮੈਂ ਇਹ ਗੱਲ ਕਹੀ ਸੀ ਵੀ ਤੋਰੀ ਮੂੰਹੇ ਨੇ ਮੇਰਾ ਸਾਥ ਛੱਡਿਆ ਛੱਡਿਆ, ਪਰ ਮੈਂ ਮੈਨੂੰ ਮੈਨੂੰ ਸਿਖਾ, ਮੈਂ ਆਪ ਸਿੱਖ ਗਈ ਵੀ ਕਿਵੇਂ ਬਲੌਗ ਪਾਉਣੇ ਆ। ਮੈਂ ਇਹ ਸਾਰੀ ਸੈਟਿੰਗ ਕਰਵਾ ਲਈ। ਮੈਂ ਮੇਰੀ ਸੈਟਿੰਗ ਹਿੱਲੀ ਸੀਗੀ ਬਈ, ਮੈਨੂੰ ਨਹੀਂ ਬਲੌਗ ਪਾਉਣੇ ਆਉਂਦੇ ਸੀਗੇ, ਠੀਕ ਹੈ। ਸੈਟਿੰਗ ਆਪਣੇ ਬਲੌਗਾਂ ਦੀ, ਇਹਦੀ ਕੀ YouTube ਦੀ ਹਿੱਲੀ ਹੋਈ ਸੀਗੀ, ਉਹ ਆਪਾਂ ਸਾਰੀ ਸੈੱਟ ਕਰਾ ਲਈ ਆਪਦੇ ਭੈਣ ਭਰਾ ਤੋਂ ਕਿਸੇ ਤੋਂ, ਠੀਕ ਹੈ। ਮੈਨੂੰ ਉਹਨੇ ਸਿਖਾਤਾ ਵੀ ਭੈਣੇ ਐਂ ਕਰਕੇ ਐਂ ਬਲੌਗ ਪਾਉਣੇ ਆ। ਤੇ ਸੋ ਉਹਨਾਂ ਦਾ ਬਈ ਬਹੁਤ ਧੰਨਵਾਦ ਆ, ਠੀਕ ਆ, ਜਿਨ੍ਹਾਂ ਨੇ ਆਪਾਂ ਨੂੰ ਸਿਖਾਇਆ ਵਿਚਾਰਿਆਂ ਨੇ। ਉਹ ਸਹੀ ਹੋ ਜਾ ਭਰਾਵਾ। ਇਹਦੇ ਨਾਲ ਨਾ ਆਹ ਜਿਹੜਾ ਤੁਸੀਂ ਸੋਚੋਗੇ, ਹੁਣ ਤੁਸੀਂ ਮੈਨੂੰ ਪੁੱਛੋਗੇ ਵੀ ਕਿਰਨਾ ਤੂੰ ਆਹ ਕੀ ਲਾਇਆ, ਇਹਦੇ ਨਾਲ ਕੀ ਹੈ ਵੀ ਜਿਹੜੇ ਆਪਣੇ ਚਿਹਰੇ ਦੇ ਕੀ ਹੁੰਦੇ ਬਾਪੂ, ਚਮੜੀ ਹੁੰਦੀ ਨਾ, ਜਿਹੜੀ ਆਪਣੇ ਚਿਹਰੇ ਦੀ ਚਮੜੀ ਹੈ, ਇਹਦੇ ਵਿੱਚ ਵੀ ਇਹ ਠੰਡਕ ਪੈਦਾ ਕਰੂਗਾ ਜੇ ਉਹ ਜਲਨ ਹੁੰਦੀ ਹੈ। ਕਹਿਣ ਦਾ ਮਤਲਬ ਆਪਾਂ ਪੰਜਾਬੀ 'ਚ ਆ ਜਾਂਦੇ ਆ, ਇੰਗਲਿਸ਼ ਦੇ ਵਿੱਚ no English, no my no problem. ਤੇ ਬਟ my ਇੰਡ ਮਤਲਬ ਕਿ ਫੇਸ ਗਲੋ ਐਂਡ ਗਲੋ ਕਰਤਿੰਗ। ਤੇ ਇਹਦੇ ਨਾਲ ਗਲੋ ਆਊਗਾ, ਚਿਹਰਾ ਜਲਣ ਨਹੀਂ ਹੋਊਗੀ ਤੇ ਚਿਹਰਾ ਵਧੀਆ ਸੋਹਣਾ ਹੋਊਗਾ। ਤੇ ਕੀ ਕਹਿੰਦੇ ਹੈਗੇ, ਹਾਂ ਆਪਾਂ ਮੁੱਦੇ 'ਤੇ ਆਉਂਦੇ ਹਾਂ। ਅੱਛਾ, ਤੇ ਮੁੱਦਾ ਗੱਲ ਦਾ ਇਹ ਹੈ ਜੀ, ਸੋ ਬਈ ਤੁਸੀਂ ਇੰਨੇ ਨਾ ਵੀ ਗਲਤ ਥੋੜ੍ਹਾ ਜਿਹਾ ਈ ਮਾਈ ਇੰਜ ਨੋ ਵਟ। ਚਲੋ ਆਪਾਂ ਅੰਗਰੇਜ਼ੀ ਨੂੰ ਛੱਡੋ ਯਾਰ, ਹੈ ਨਾ, ਆਪਾਂ ਪੰਜਾਬੀ 'ਚ ਹੀ ਹੁੰਦੇ ਹਾਂ। ਅੰਗਰੇਜ਼ਾਂ ਐਵੇਂ ਕਾਹਦੇ ਵਾਸਤੇ ਅੰਗਰੇਜ਼ੀ 'ਚ ਗੱਲ ਕਰਨੀ ਆ, ਟਾਈਮ ਵੇਸਟ ਹੋਊਗਾ, ਹੈ ਨਾ, ਕਿਉਂਕਿ ਸਮਝਣ 'ਚ ਥੋੜ੍ਹਾ ਜਿਹਾ ਪ੍ਰੋਬਲਮ ਆ ਜਾਂਦੀ ਹੈ ਨਾ। ਸੋ ਬਈ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਇਹੀ ਕਰਨ ਵਾਸਤੇ ਅੱਜ ਬਲੌਗ ਇਹ ਛੋਟਾ ਜਿਹਾ ਕਰ ਰਹੀ ਹਾਂ ਵੀ ਤੁਸੀਂ ਮੈਨੂੰ ਸਪੋਰਟ ਕੀਤੀ ਹੈ ਯਾਰ। ਤੁਸੀਂ ਤੁਹਾਡਾ ਮੈਂ ਕਿਵੇਂ ਅਹਿਸਾਨ ਭੁੱਲ ਜਾਂ, ਤੇ ਮੈਂ ਨਹੀਂ ਭੁੱਲ ਸਕਦੀ ਤੁਹਾਡਾ ਅਹਿਸਾਨ ਜ਼ਿੰਦਗੀ ਦੇ ਵਿੱਚ। ਇਹ ਮੈਂ ਬਈ ਤੁਸੀਂ ਮੈਨੂੰ ਇੰਨੀ ਸਪੋਰਟ ਕਰਦੇ ਹੋ, ਤੁਸੀਂ ਮੇਰੀਆਂ ਭੈਣ ਹੋ, ਮੇਰੇ ਭਰਾ ਹੋ। ਕਈ ਭੈਣ ਭਰਾ ਆਪਾਂ ਨੂੰ ਲਾਈਵ ਦੇ ਵਿੱਚ ਵੀ ਉਹ ਥੋੜ੍ਹਾ ਚਿਰ ਮੇਰੇ ਨਾਲ ਲੜ ਪੈਂਦੇ ਆ, ਫਿਰ ਮੇਰੇ ਮੈਨੂੰ ਪਿਆਰ ਕਰਨ ਲੱਗ ਜਾਂਦੇ ਆ, ਕਿਉਂਕਿ ਕਿਰਨਾ ਚੀਜ਼ ਹੀ ਇੱਦਾਂ ਦੀ ਆ। ਠੀਕ ਹੈ ਜੀ। ਤੋ ਮੇਰੇ ਨਾਲ ਮੇਰੀਆਂ ਭੈਣਾਂ ਕਈ ਲੜ ਲੁੜ ਵੀ ਪੈਂਦੀਆਂ ਤੇ ਫਿਰ ਮੈਨੂੰ ਪਿਆਰ ਵੀ ਓਨਾ ਹੀ ਕਰਦੀਆਂ। ਇੱਦਾਂ ਦੀ ਗੱਲ ਨਹੀਂ ਕਿ ਆਪਾਂ ਨੂੰ ਪਿਆਰ ਨਹੀਂ ਮਿਲਦਾ। ਉਹ ਥੋੜ੍ਹੀ ਦੇਰ ਮੈਨੂੰ ਮੇਰੇ ਨਾਲ ਗੁੱਸਾ ਹੋ ਜਾਂਦੀਆਂ ਤੇ ਫਿਰ ਲਾਈਵ 'ਚ, ਲਾਈਵ ਦੀ ਗੱਲ ਕਰ ਰਹੀ ਹਾਂ ਮੈਂ। ਤੇ ਇਹ ਆਹ ਮਾਸਕ ਜਿਹਾ ਜੀ ਆਹ ਦਿੱਤਾ ਗਾ, ਇਹ ਲਾਇਆ ਆਪਾਂ, ਤੁਸੀਂ ਪੜ੍ਹ ਲਓ। ਤੇ ਇਹਦੇ ਨਾਲ ਨਾ ਠੰਡਾ ਹੋ ਜਾਊਗਾ ਫੇਸ ਸਾਰਾ, ਜਲਣ ਨਹੀਂ ਹੁੰਦੀ ਫੇਸ ਦੇ ਉੱਤੇ। ਤੇ ਹੋਰ ਕੀ ਕਹਿੰਦੇ ਹੁੰਦੇ ਆਹ ਗੁੱਲ ਸੁੱਟਿਆ। ਅੱਛਾ ਹਾਂ, ਤੇ ਗੱਲ ਸੀਗੀ ਹੋ ਰਹੀ ਸੀਗੀ ਚੈਨਲ ਬੰਦ ਕਰਨ ਦੀ। ਬਈ ਮੈਂ ਨਹੀਂ ਕਰਦੀ ਭਰਾਵੋ, ਮੈਂ ਆਪਦਾ ਕੋਈ ਗਲਤ ਨਹੀਂ ਕੋਈ ਪਾਈ ਜਾਂਦੇ ਆਪਾਂ ਵੀਡੀਓ, ਹੈ ਨਾ। ਤੇ ਚਲੋ ਵੀ ਮੈਨੂੰ ਆਇਆ ਵੀ ਆਪਾਂ ਪੜ੍ਹੇ ਲਿਖੇ ਨਹੀਂ ਹੈਗੇ, ਐਵੇਂ ਝੂਠ ਨਹੀਂ ਬੋਲਦੇ ਵੀ ਆਪਾਂ ਵੀ ਥੋੜ੍ਹੀ ਜਿਹੀ ਵੀ ਅੰਗਰੇਜ਼ੀ 'ਚ ਆਪਾਂ ਨੂੰ ਨਹੀਂ, ਥੋੜ੍ਹਾ ਜਿਹਾ ਹੱਥ ਟੈਟ ਆ ਆਪਣਾ, ਠੀਕ ਹੈ। ਊਂ ਮੈਨੂੰ ਥੋੜ੍ਹੀ ਬਹੁਤੀ ਆਉਂਦੀ, ਉਨੀ ਕੁ ਆਪਾਂ ਅੰਗਰੇਜ਼ੀ 'ਚ ਆਪਾਂ ਗੱਲ ਕਰ ਵੀ ਲੈਂਦੇ ਹਾਂ। ਇੱਦਾਂ ਦੀ ਗੱਲ ਨਹੀਂ ਕਿ ਆਪਾਂ ਨਹੀਂ ਗੱਲ ਕਰਦੇ, ਕਰਦੇ ਹਾਂ। ਮੈਂ ਤੁਹਾਨੂੰ ਦੱਸ ਵੀ ਦਿੰਦੀ ਹਾਂ ਬੋਲ ਕੇ। What you are what you are name, what you are problem, ਤੇ my what you are ing no. ਚਲੋ ਟਾਈਮ ਵੇਸਟ ਹੁੰਦਾ ਹੈ ਨਾ ਆ ਬਾਹਲਾ, ਆਪਾਂ ਟਾਈਮ ਵੇਸਟ ਨਹੀਂ ਕਰਨਾ। ਤੇ ਸੋ ਬਈ ਮੈਂ ਆਪਦੇ ਬਲੌਗ ਪਾਉਂਗੀ ਆਪਦੇ, ਚਾਹੇ ਮੈਂ ਘਰ ਦੇ ਪਾਵਾਂ, ਠੀਕ ਹੈ। ਜਿਨ੍ਹਾਂ ਨੇ ਮੈਨੂੰ ਮੇਰੇ ਮੇਰੇ ਬਲੌਗ ਦੇਖਣੇ ਆ ਭੈਣ ਭਰਾ ਨੇ, ਉਹਨਾਂ ਨੇ ਤਾਂ ਦੇਖ ਹੀ ਲੈਣੇ ਆ। ਇੱਦਾਂ ਦੀ ਗੱਲ ਨਹੀਂ ਹੈ ਕਿ ਨਹੀਂ ਦੇਖਣੇ ਆ, ਉਹਨਾਂ ਨੇ ਦੇਖ ਹੀ ਲੈਣੇ ਆ, ਉਹਨਾਂ ਨੇ ਸਪੋਰਟ ਕਰ ਹੀ ਦੇਣੀ ਹੈ ਕਿਰਨਾਂ ਨੂੰ। ਜਿਹੜੇ ਮੈਨੂੰ ਭੈਣ ਭਰਾ ਮੇਰਾ ਪਿਆਰ ਕਰਦੇ ਆ ਮੈਨੂੰ, ਉਹਨਾਂ ਨੇ ਮੈਨੂੰ ਸਪੋਰਟ ਕਰ ਹੀ ਦੇਣੀ ਆ। ਸੋ ਉਹਨਾਂ ਦਾ ਤਹਿ ਦਿਲੋਂ ਧੰਨਵਾਦ, ਬਹੁਤ ਜ਼ਿਆਦਾ ਰਿਸਪੈਕਟ ਦਿਲੋਂ, ਇੱਦਾਂ ਦੀ ਗੱਲ ਨਹੀਂ ਹੈਗੀ, ਠੀਕ ਹੈ। ਤੇ ਬਾਕੀ ਕੀ ਕਹਿੰਦੇ ਆ, ਨਹੀਂ ਤੁਸੀਂ ਵੀ ਸਪੋਰਟ ਹੀ ਕਰਦੇ। ਮੇਰੀ ਗੱਲ ਸੁਣੋ ਵੀਰੇ, ਤੁਸੀਂ ਕਮੈਂਟ ਕਰ ਦਿਓ ਭੈਣੋ, ਤੁਸੀਂ ਅਕਸਰ ਰੁਕ ਕੇ ਜਾਂਦੇ ਹੋ ਆਪਣੇ ਬਲੌਗ ਤੇ ਕਮੈਂਟ। ਆਪਾਂ ਪਹਿਲਾਂ ਬਲੌਗ ਨੂੰ ਦੇਖਦੇ ਹਾਂ, ਫੇਰ ਹੀ ਆਪਾਂ ਕਮੈਂਟ ਕਰਦੇ ਹਾਂ, ਪਹਿਲਾਂ ਆਪਾਂ ਗੱਲ ਸੁਣਦੇ ਹਾਂ। ਸੋ ਤੁਹਾਡਾ ਵੀ ਬਹੁਤ ਧੰਨਵਾਦ ਆ। ਤੇ ਬਾਕੀ ਮੈਨੂੰ ਗੁੱਸਾ ਗਿਲਾ ਕਿਸੇ ਤੇ ਨਹੀਂ ਹੈਗਾ। ਮੈਨੂੰ ਬਸ ਇੰਨਾ ਹੀ ਸੀਗਾ ਵੀ ਕੋਈ ਲਾਈਵ ਦੇ ਵਿੱਚ ਹੀ ਆ ਕੇ ਮੈਨੂੰ ਕਿਹਾ ਵੀ ਤੂੰ ਤਾਂ ਕਹਿੰਦੀ ਸੀ ਕਿਰਨਾ ਵੀ ਮੈਂ ਛੱਡ ਦੂੰਗੀ ਬਲੌਗਿੰਗ, ਮੈਂ ਨਹੀਂ ਕਰਨੀ, ਹੈ ਨਾ, ਤੇ ਵੀ ਆਹ ਬਲੌਗ ਆ ਬਲੌਗ ਨਹੀਂ ਬਣਾਉਣੇ। ਹੁਣ ਬਈ ਮੇਰੀ ਗੱਲ ਸੁਣੋ, ਇੰਨੀ ਧੁੰਦ ਪੈ ਰਹੀ ਹੈ, ਕਿੱਥੇ ਬੰਦਾ ਜਾਊਗਾ, ਤੁਸੀਂ ਆਪ ਦੱਸੋ। ਧੁੰਦ ਦੇ ਵਿੱਚ ਆਪਾਂ ਰੋਜ਼ ਤਾਂ ਆਪਾਂ ਰਿਸ਼ਤੇਦਾਰੀ 'ਚ ਵੀ ਨਹੀਂ ਜਾ ਸਕਦੇ ਬਈ, ਅਗਲਾ ਰਿਸ਼ਤੇਦਾਰ ਵੀ ਤੁਹਾਨੂੰ ਪਤਾ ਕਿ ਕਿੰਨਾ ਕੁ ਜਾ ਵੜਾਂਗੇ ਆਪਾਂ, ਧੁੰਦ ਕਿੰਨੀ ਪੈ ਰਹੀ ਹੈ, ਕਿੱਥੇ ਜਾਵਾਂਗੇ। ਤੇ ਮੈਂ ਤਾਂ ਬਈ ਆਪਦੇ ਘਰ ਦੇ ਹੀ ਬਣਾਉਂਗੀ ਵਲੋਗ, ਠੀਕ ਹੈ, ਆਪਦੇ ਘਰ ਦੇ ਵਲੋਗ ਬਣਾਇਆ ਕਰਾਂਗੇ ਬਈ, ਠੀਕ ਹੈ। ਜਿਨ੍ਹਾਂ ਨੇ ਭੈਣ ਭਰਾਵਾਂ ਨੇ ਆਪਾਂ ਨੂੰ ਪਿਆਰ ਕਰਨਾ, ਉਹਨਾਂ ਨੇ ਤਾਂ ਕਰ ਹੀ ਦੇਣਾ, ਠੀਕ ਹੈ। ਜਿਨ੍ਹਾਂ ਨੇ ਮੈਨੂੰ ਸਪੋਰਟ ਕਰਨੀ ਆ ਦਿਲੋਂ, ਕਿਉਂਕਿ ਮੈਨੂੰ ਤਾਂ ਪਿਆਰ Canada, America, New Zealand, California, U K, ਕੀ ਆ ਇੱਥੋਂ ਦਾ ਯਾਰ, ਕੀ ਸਿੰਘ, ਨਹੀਂ ਨਹੀਂ ਕੀ ਨਹੀਂ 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 ਅਨੀਤਾ ਕਿੱਥੇ ਰਹਿੰਦੀ ਉਹ? ਮਲੇਸ਼ੀਆ। ਆਪਾਂ ਨੂੰ ਇੱਥੋਂ ਬਹੁਤ ਪਿਆਰ ਮਿਲਦਾ ਬਾਹਰੋਂ ਭੈਣ ਭਰਾਵਾਂ ਦਾ, ਤੇ ਇੱਥੋਂ ਤਾਂ ਇੱਥੋਂ ਤਾਂ ਪਤਾ ਹੀ ਨਹੀਂ ਕਿੰਨਾ ਭੈਣ ਭਰਾਵਾਂ ਦਾ ਪਿਆਰ ਮਿਲਦਾ। ਲੁਧਿਆਣੇ, ਜਲੰਧਰ, ਜਲੰਧਰ ਵਾਲਿਆਂ ਦਾ ਵੀ ਬਹੁਤ ਧੰਨਵਾਦ, ਲੁਧਿਆਣੇ ਵਾਲਿਆਂ ਦਾ ਵੀ ਬਹੁਤ ਧੰਨਵਾਦ, ਪਟਿਆਲੇ ਤੇ ਫਰੀਦਕੋਟ, ਕੋਟਕਪੂਰਾ, ਤੇ ਮੈਂ ਹੁਣ ਮੈਂ ਕਿਹੜੇ ਕਿਹੜੇ ਸ਼ਹਿਰਾਂ ਦੇ ਤੁਹਾਡੇ ਕੋਲ ਨਾਮ ਲਵਾਂ ਕਿ ਜਿੱਥੋਂ ਮੈਨੂੰ ਹਨੂੰਮਾਨਗੜ੍ਹ, ਹਨੂੰਮਾਨਗੜ੍ਹ ਤੋਂ ਵੀ ਆਪਣੇ ਬਲੌਗ ਦੇਖਦੇ ਆ, ਰਾਜਸਥਾਨ ਤੋਂ। ਤਾਂ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਸਪੋਰਟ ਕੀਤੀ ਆ ਆਪਾਂ ਨੂੰ, ਠੀਕ ਹੈ। ਮੈਂ ਆਪਾਂ ਕੋਈ ਬਈ ਮਾੜੀ ਰੀਲ ਨਹੀਂ ਪਾਉਂਦੇ, ਠੀਕ ਹੈ, ਮਾੜਾ ਮੈਂ ਕਿਸੇ ਨੂੰ ਬੋਲਦੀ ਨਹੀਂ। ਜਿਹੜੇ ਮਾੜਾ ਚੰਗਾ ਆਪਾਂ ਨੂੰ ਬੋਲਦੇ ਆ, ਤੁਸੀਂ ਦੇਖੋ, ਤੁਸੀਂ ਵੀ ਮੇਰੇ ਭੈਣ ਭਰਾ ਹੀ ਹੋ, ਮੈਂ ਤੁਹਾਨੂੰ ਆਪਦੇ ਭੈਣ ਭਰਾ ਹੀ ਮੰਨਿਆ ਬਈ, ਆਪਾਂ ਕੋਈ ਗਲਤ ਨਹੀਂ ਤੁਹਾਨੂੰ ਕਹਿ ਰਹੇ। ਸੋ ਬਈ ਇਹ ਮੈਂ ਸਿਰਫ ਮਾਸਕ ਮੈਂ ਸਿਰਫ ਇਸ ਕਰਕੇ ਲਾਇਆ, ਮੇਰੇ ਮੂੰਹ ਤੇ ਜਲਣ, ਜਿਹੜੀ ਜਲਣ ਹੁੰਦੀ ਆ ਨਾ ਮੂੰਹ ਦੇ ਉੱਤੇ, ਜਿਹੜੀ ਆਪਾਂ ਬਾਹਰ ਜਾਂਦੇ ਹਾਂ, ਧੁੱਪ 'ਚ ਬਹਿੰਦੇ ਹਾਂ, ਟੈਨਿੰਗ ਇਹ ਅੰਦਰ ਟੈਨਿੰਗ ਟੂਨਿੰਗ ਸਾਰੀ ਸੈੱਟ ਕਰ ਦੂਗਾ ਇਹ। ਤੇ ਉਸ ਤੋਂ ਬਾਅਦ ਇੱਕ ਹੈਗਾ ਉਹ ਦਿੱਤਾ ਗਾ ਹਰਾ ਜਿਹਾ ਨਿੱਕਾ ਜਿਹਾ ਕੈਪਸੂਲ ਆ, ਉਹ ਮੈਨੂੰ ਲੱਗਦਾ ਪਤਾ ਨਹੀਂ ਖਨੀ ਵਿਟਾਮਿਨ ਸੀ ਆ, ਪਤਾ ਨਹੀਂ ਕਿਵੇਂ ਹੈਗਾ, ਉਹ ਲਾਉਣਾ ਗਾ ਮੂੰਹ ਦੇ ਉੱਤੇ, ਉਹਦੇ ਨਾਲ ਨਾ ਵੀ ਸਾਰਾ ਆਹ ਸੈੱਟ ਹੋ ਜਾਊਗਾ ਕੰਮ, ਤੇ ਤੁਹਾਡੀ ਕਿਰਨਾਂ ਤੁਹਾਡੇ ਵਿੱਚ ਵਿਚਕਾਰ ਸੋਹਣੀ ਬਣ ਕੇ ਆਇਆ ਕਰੂਗੀ, ਗਲੋ ਕਰਕੇ, ਤੇ ਚਿਹਰੇ 'ਤੇ ਗਲੋ। ਤੇ ਮੈਨੂੰ ਤਾਂ ਆਪ ਹੋਰ ਹੀ ਲੱਗੀ ਜਾਂਦਾ ਇਹ। ਉਹਨੇ ਕਿਹਾ ਸੀ ਕੁੜੀ ਨੇ, ਕਿਉਂਕਿ ਕੱਲ੍ਹ ਮੇਰੇ ਕੋਰੀਅਲ ਟਰੀਟਮੈਂਟ ਹੋਇਆ ਨਾ, ਤੇ ਤਾਂ ਕਰਕੇ।
ਤੇ ਜਿਹੜੇ ਕਹਿੰਦੇ ਸੀ ਵੀ ਤੋਰੀ ਦਾ, ਤੋਰੀ ਸਾਡਾ ਆ ਬੈਠਾ, ਉਹ ਕਹਿੰਦਾ ਵੀ ਮੈਂ, ਰਹੀ ਗੱਲ ਤੋਰੀ ਦੀ, ਤੁਸੀਂ ਕਹਿ ਰਹੇ ਸੀ ਵੀ ਤੋਰੀ ਨੂੰ ਆਏ ਫਲਾਨਾ ਢਕਾਨਾ, ਤੋਰੀ ਨੇ ਬਈ ਗੱਡੀ ਸਿੱਖ ਲਈ ਆ। ਇਹ ਤਾਂ ਆਪਦੀ ਗੱਡੀ ਕਹਿੰਦਾ ਵੀ ਮੈਂ ਤਾਂ ਗੱਡੀ 'ਤੇ ਲੱਗਣਾ, ਵੀ ਮੈਂ ਤਾਂ ਆਪਦੀ ਗੱਡੀ ਗੁੱਡੀ ਚਲਾਇਆ ਕਰੂੰਗਾ, ਠੀਕ ਹੈ। ਅਤੇ ਬਾਕੀ ਕੋਈ ਇੱਦਾਂ ਦੀ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ ਗੀ। ਇਹਦੇ ਲੜਿਆ ਜ਼ਰੂਰ ਸੀ ਮੇਰੇ ਨਾਲ, ਲੜਿਆ ਵੀ ਨਹੀਂ ਸੀਗਾ, ਗੁੱਸੇ ਸੀ ਮੇਰੇ ਨਾਲ, ਠੀਕ ਹੈ। ਮੈਂ ਤਾਂ ਇਹਨੂੰ ਕਿਹਾ ਬਈ ਆਪਦੀ ਤੂੰ ਗੱਡੀ ਸਿੱਖ ਸਿੱਖੀ ਆ ਅਤੇ ਤੂੰ ਚਲਾ ਲਾ ਗੱਡੀ ਆਪਦੀ, ਜਿੱਥੇ ਮਰਜ਼ੀ ਚਲਾ ਲਾ, ਕਿ ਨਹੀਂ ਵੀ। ਅਤੇ ਕਿਰਾਏ 'ਤੇ ਕਿਹੜਾ ਲੋਕ ਚਲੋ ਭੈਣ ਭਰਾ ਚ ਬਥੇਰੇ ਚਲਾਈ ਜਾਂਦੇ ਆ ਵਿਚਾਰੇ ਕਿਰਾਇਆਂ 'ਤੇ, ਜਿਨ੍ਹਾਂ ਨੇ ਟਾਈਮ ਪਾਸ ਕਰਨਾ ਆਪਦਾ ਭੈਣ ਭਰਾਵਾਂ ਨੇ। ਮੈਂ ਤਾਂ ਇਹਨੂੰ ਕਿਹਾ, ਮੈਂ ਕਿਹਾ ਵੀ ਤੂੰ ਆਪਦਾ ਕਰ ਲਾ, ਵੀ ਤੂੰ ਗੱਡੀ ਚਲਾ ਲਾ, ਹੈ ਨਾ। ਅਤੇ ਇੱਧਰ ਬਈ ਮੈਂ ਮੇਰੇ ਤੋਂ ਹੋਊਗਾ ਵਲੋਗਿੰਗ ਦਾ ਕੰਮ, ਮੈਂ ਥੋੜ੍ਹਾ ਬਹੁਤਾ ਕਰ ਲਿਆ ਕਰੂੰਗੀ ਜਿੰਨਾ ਕੁ ਮੇਰੇ ਤੋਂ ਹੋਊਗਾ। ਜੇ ਮੇਰੇ ਤੋਂ ਮੰਨ ਲਾ ਵੀ ਜੇ ਆਪਣੇ ਤੋਂ ਜਮਾਂ ਹੀ ਨਾ ਹੋਇਆ ਤਾਂ ਫਿਰ ਆਪਾਂ ਛੱਡ ਦਾਂਗੇ, ਇਹ ਵੀ ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਉਹ ਹੈਗਾ। ਪਰ ਇੰਨਾ ਤੁਸੀਂ ਮੇਰਾ ਸਾਥ ਦਿੱਤਾ, ਮੈਂ ਤੁਹਾਡਾ ਫੇਰ ਵੀ ਧੰਨਵਾਦ ਹੀ ਕਰੂੰਗੀ ਬਈ, ਮੇਰੀਆਂ ਭੈਣਾਂ ਦਾ, ਮੇਰੇ ਭਰਾਵਾਂ ਦਾ, ਮੇਰੇ ਬੱਚਿਆਂ ਦਾ, ਮੇਰੇ ਸਾਡੇ ਬਜ਼ੁਰਗਾਂ ਦਾ, ਠੀਕ ਹੈ। ਮੇਰੀਆਂ ਮੈਨੂੰ ਮੇਰੀਆਂ ਬਜ਼ੁਰਗ ਮਾਤਾ ਹੀ ਬਹੁਤ ਵੇਖਦੀਆਂ ਮੇਰੇ ਬਲੋਗ, ਕਿਉਂਕਿ ਸਾਨੂੰ ਫੋਨ ਆਉਂਦੇ, ਸਾਨੂੰ ਪਤਾ ਬਈ, ਸਾਨੂੰ ਫੋਨ ਆਉਂਦੇ ਆ, ਸਾਨੂੰ ਪਤਾ। ਮੈਨੂੰ ਦੱਸਦੀਆਂ ਉਹ ਵੀ ਕਿਰਨਾ ਅਸੀਂ ਤੈਨੂੰ ਬਹੁਤ I am like like ਕਰਦੇ ਹਾਂ ਅਤੇ ਸਾਨੂੰ ਤੁਸੀਂ ਬਹੁਤ ਵਧੀਆ ਲੱਗਦੇ ਹੋ। ਆਪਾਂ ਵੀ ਉਹਨਾਂ ਨੂੰ ਕਹਿੰਦੇ ਵੀ ਤੁਹਾਡਾ ਬੀਬੀ ਤਾਂ ਹੁਣ ਧੰਨਵਾਦ ਬਹੁਤ ਬਹੁਤ। ਮੈਨੂੰ ਕਈ ਹੁਣ ਮੈਨੂੰ ਸਾਰਿਆਂ ਨੇ ਕਿਹਾ, ਕਹਿੰਦੇ ਨਹੀਂ। ਹੁਣ ਮੇਰੇ ਕੋਲ ਜਿੱਦੇ ਮੈਂ ਉਹ ਬਲੋਗ ਪਾਇਆ ਨਾ, ਤੁਸੀਂ ਯਕੀਨ ਨਹੀਂ ਕਰਨਾ, ਮੇਰੇ ਕੋਲ ਇੰਨੇ ਫੋਨ ਆਏ, ਕਹਿੰਦੇ ਬਲੋਗ ਨਹੀਂ ਛੱਡਣਾ ਬਈ, ਗਲਤ ਹੋ ਜਾਊਗਾ ਕੰਮ। ਕਿਰਨਾ ਬਲੋਗ ਨਾ ਛੱਡੀ ਭੈਣ ਬਣ ਕੇ, ਸਾਨੂੰ ਚਟਨੀ, ਸਾਗ ਅਤੇ ਮੂੰਗੀ ਦੀ ਸਬਜ਼ੀ, ਗੋਭੀ ਦੀ ਦਾਲ, ਇਹ ਚੀਜ਼ਾਂ ਸਾਨੂੰ ਦਿਖਾਉਣੀਆਂ ਤੈਨੇ, ਠੀਕ ਹੈ। ਬਲੋਗਿੰਗ ਕਰੋ, ਆਪਦੇ ਘਰ ਦੀ ਕਰੋ, ਵਧੀਆ ਕਰੋ। ਕਹਿਣ ਦਾ ਮਤਲਬ ਮੈਂ ਵੀ ਇਹ ਗੱਲ ਕਹਿ ਰਹੀ ਹਾਂ ਵੀ ਵਧੀਆ ਕਰੋ, ਘੈਂਟ ਕਰੋ, ਠੀਕ ਹੈ। ਅਤੇ ਬਾਕੀ ਸੋ ਤੁਹਾਡਾ ਬਹੁਤ ਧੰਨਵਾਦ ਬਈ, ਤੁਸੀਂ ਸੋਹਣੇ ਕਮੈਂਟ ਕਰਨੇ ਆ ਇਹਦੇ 'ਤੇ ਮੇਰੇ ਕੋਲ ਭੈਣੋ ਅਤੇ ਮੇਰੇ ਭਰਾਵੋ, ਠੀਕ ਹੈ। ਮੈਨੂੰ ਕੋਈ ਕਿਸੇ ਨਾਲ ਗੁੱਸਾ ਗਿਲਾ ਨਹੀਂ, ਠੀਕ ਹੈ ਜੀ। ਅਤੇ ਬਾਕੀ ਕੀ ਕਹਿੰਦੇ ਆ, ਤੁਹਾਡਾ ਧੰਨਵਾਦ ਬਹੁਤ ਬਹੁਤ। ਬਾਜੀ ਨੇ ਸੋਹਣੇ ਕਮੈਂਟ ਕੀਤੇ, ਠੀਕ ਹੈ, ਅਤੇ ਹਾਰਟ ਭੇਜ ਦਿਓ, ਠੀਕ ਹੈ ਜੀ, ਡੀ I L ਦਿਲ, ਕਿਉਂਕਿ ਦੇਖੋ ਮੈਨੂੰ ਪੰਜਾਬੀ ਮਾੜੀ ਮੋਟੀ ਪੜ੍ਹਨੀ ਆਉਂਦੀ, ਬਾਹਲੀ ਨਹੀਂ ਆਉਂਦੀ। ਜਦੋਂ ਕੋਈ ਦਿਲ ਭੇਜਦਾ ਉਦੋਂ ਮੈਨੂੰ ਪਤਾ ਲੱਗ ਜਾਂਦਾ ਵੀ ਹਾਂ ਇਹਨਾਂ ਨੂੰ ਇਹਨਾਂ ਨੂੰ ਇਹ ਚੀਜ਼ ਪਸੰਦ ਆ, ਠੀਕ ਹੈ। ਸੋ ਬਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸੋਹਣੇ ਕਮੈਂਟ ਕਰਿਓ, ਠੀਕ ਹੈ ਜੀ। ਅਤੇ ਤੁਸੀਂ ਚੜ੍ਹਦੀ ਕਲਾ 'ਚ ਰਹੋ, ਠੀਕ ਹੈ ਜੀ।
ਤੇ ਧੰਨਵਾਦ ਜੀ ਤੁਹਾਡਾ ਮੇਰੀ ਗੱਲਬਾਤ ਸੁਣਨ ਲਈ। ਸਪੋਰਟ ਕਰਿਓ ਭੈਣ ਨੂੰ, ਠੀਕ ਹੈ। ਤੇ ਮੇਰਾ ਮੈਂ ਜਮਾਂ ਨਹੀਂ ਗੁੱਸਾ ਕਰਦੀ, ਠੀਕ ਹੈ। ਕੋਈ ਗੱਲ ਨਹੀਂ, ਜੇ ਮਾੜਾ ਚੰਗਾ ਵੀ ਕੋਈ ਬੋਲਦਾ, ਆਪਾਂ ਬਈ ਜਮਾਂ ਗੁੱਸਾ ਹੀ ਨਹੀਂ ਕਰਦੇ ਭਰਾਵਾ। ਹੋਰ ਦੱਸ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੇ ਕਮੈਂਟ ਸੋਹਣੇ ਕਰਿਓ, ਠੀਕ ਹੈ। Thank you.